ਇਹਦੇ ਵਿੱਚ ਬਹੁਤ ਵੱਡੀ ਧਾਂਦਲੀ ਜਿਹੜੀ ਹੈਗੀ ਆ, CCI ਰਲ ਕੇ ਆਪਣੇ ਫੈਕਟਰੀਆਂ ਵਾਲਿਆਂ ਨਾਲ ਕਰਦੀ ਆ, ਕਿਉਂਕਿ ਇਹ ਪ੍ਰਾਈਵੇਟ ਨਰਮਾ ਜਿਹੜਾ ਕਿਸਾਨਾਂ ਦਾ ਤਾਂ ਖਰੀਦ ਨਹੀਂ ਰਿਹਾ ਤੇ ਕਿਸਾਨਾਂ ਦੀਆਂ ਕੱਲ੍ਹ ਦੀਆਂ ਟਰਾਲੀਆਂ ਇਹ 8 ਦਿਨ ਪਹਿਲਾਂ ਇਹਨਾਂ ਬੰਦ ਕਰੀ ਰੱਖਿਆ। ਹੁਣ ਕੱਲ੍ਹ ਟਰਾਲੀਆਂ ਜਿਹੜੀਆਂ ਹੈਗੀਆਂ ਸੀ, ਇਹਨਾਂ ਨੇ 27 ਖਰੀਦੀਆਂ, 10 ਵਾਪਸ ਕਰ ਦਿੱਤੀਆਂ।
ਇਸ ਵਾਰੀ ਵੱਡੀ ਸਮੱਸਿਆ ਕੁਆਲਿਟੀ ਪ੍ਰੋਬਲਮ ਹੈ। ਇਹਦੇ ਵਿੱਚ ਕੀ ਹੈ, ਜਿਹੜੀ ਕੁਆਲਿਟੀ ਕੁਛ ਕੀੜੇ ਨਾਲ ਖਰਾਬ ਹੋ ਗਈ, ਕੁਛ ਬਾਰਿਸ਼ ਨਾਲ ਖਰਾਬ ਹੋ ਜਾਂਦੀ। ਇਸ ਵਾਰੀ ਕੀ ਜਿਹੜੀ ਜ਼ਿਆਦਾ ਕੁਆਲਿਟੀ ਉਹ ਖਰਾਬ ਹੈ, ਚੰਗੀ ਕੁਆਲਿਟੀ ਘੱਟ ਹੈ। ਇਸ ਕਰਕੇ ਸਮੱਸਿਆ ਆ ਰਹੀ ਹੈ ਖਰੀਦ ਦੀ। ਗੌਰਮੈਂਟ ਦੇ ਉੱਪਰ ਉਦੇਸ਼ ਹੈ ਵੀ ਆਪਾਂ ਜਿਹੜੀ ਵਧੀਆ ਕੁਆਲਿਟੀ।
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ABOHAR ਦੀ ਜਿਹੜੀ ਕਿੰਨੂ ਮੰਡੀ ਤੇ ਨਰਮਾ ਮੰਡੀ, ਕਿਸਾਨਾਂ ਦਾ ਇੱਥੇ ਕਤਲਗਾਹ ਬਣਿਆ ਹੋਇਆ ਹੈ। ਜੋ ਨਰਮਾ ਲੈ ਕੇ ਆਉਂਦੇ ਆ, ਪਹਿਲੇ ਦਿਨ ਰਾਤ ਨੂੰ ਇੱਥੇ ਆਉਣਾ ਪੈਂਦਾ, 200 250 ਟਰਾਲੀਆਂ ਤੱਕ ਇੱਥੇ ਨਰਮੇ ਦੀ ਆ ਜਾਂਦੀ ਹੈ।
ਮੇਰਾ ਰਾਮ ਰੱਖਾ ਜੀ ਨਾਮ ਹੈ।
ਹਾਂਜੀ।
ਮੈਨੂੰ ਅੱਜ 3 ਦਿਨ ਹੋ ਗਏ ਇੱਥੇ ਖੱਜਲ ਖਰਾਬ ਹੁੰਦੇ ਨੂੰ। ਇੱਕ ਬੰਦਾ ਮਗਰ ਰੋਟੀ ਰੋਜ਼ ਲਿਆਉਂਦਾ, ਘਰੇ ਜਾਂਦਾ, ਘਰੇ ਆਉਂਦਾ, ਇੱਥੇ ਪਾਲੇ ਮੈਂ ਮਰਿਆ ਹੁੰਦਾ। ਬੁੱਢਾ ਬੰਦਾ ਹੈਗਾ, 3 ਦਿਨ ਹੋ ਗਏ ਅੱਜ ਖਰਾਬ ਹੁੰਦੇ ਨੂੰ।
ਮੰਡੀ, ਨਰਮਾ ਮੰਡੀ ਦੇ ਵਿੱਚ ਹਮੇਸ਼ਾ ਹੀ ਕਈ ਦਿਨਾਂ ਤੋਂ ਬਾਅਦ ਜਿਹੜਾ ਹੈਗਾ ਨਰਮਾ ਅਕਸਰ ਹੀ ਜਿਹੜਾ ਹੈਗਾ ਬੰਦ ਹੋ ਜਾਂਦੀ ਹੈ।
ਇਹਦੇ ਵਿੱਚ ਬਹੁਤ ਵੱਡੀ ਧਾਂਦਲੀ ਜਿਹੜੀ ਹੈਗੀ ਆ, CCI ਰਲ ਕੇ ਆਪਣੇ ਫੈਕਟਰੀਆਂ ਵਾਲਿਆਂ ਨਾਲ ਕਰਦੀ ਆ, ਕਿਉਂਕਿ ਇਹ ਪ੍ਰਾਈਵੇਟ ਨਰਮਾ ਜਿਹੜਾ ਕਿਸਾਨਾਂ ਦਾ ਤਾਂ ਖਰੀਦ ਨਹੀਂ ਰਿਹਾ ਤੇ ਕਿਸਾਨਾਂ ਦੀਆਂ ਕੱਲ੍ਹ ਦੀਆਂ ਟਰਾਲੀਆਂ ਇਹ 8 ਦਿਨ ਪਹਿਲਾਂ ਇਹਨਾਂ ਬੰਦ ਕਰੀ ਰੱਖਿਆ। ਹੁਣ ਕੱਲ੍ਹ ਟਰਾਲੀਆਂ ਜਿਹੜੀਆਂ ਹੈਗੀਆਂ ਸੀ, ਇਹਨਾਂ ਨੇ 27 ਖਰੀਦੀਆਂ, 10 ਵਾਪਸ ਕਰ ਦਿੱਤੀਆਂ। ਜਿੱਥੋਂ ਇਹਨਾਂ ਨਾਲ ਅਸੀਂ ਪਹਿਲੀ ਗੱਲ ਤਾਂ ਕੋਈ ਵੀ ਇਹਨਾਂ ਦੀ ਇਦਾਂ ਦੇ ਇਹਨਾਂ ਕੋਲ ਮਸ਼ੀਨ ਹੈ ਨਹੀਂ ਜਿਹਦੇ ਵਿੱਚ ਚੈੱਕ ਕਰਕੇ ਦੱਸਣ ਵੀ ਤੇਰਾ ਨਰਮਾ ਲੈਣ ਯੋਗ ਹੈਗਾ ਕਿ ਨਹੀਂ ਲੈਣ ਯੋਗ। ਦੇਖ ਕੇ ਕਹਿ ਦਿੰਦੇ ਨੇ ਇਹ ਲੈਣ ਯੋਗ ਨਹੀਂ। ਜਿਹਦੇ ਨਾਲ ਇਹਨਾਂ ਦੀ ਸੈਟਿੰਗ ਕੀਤੀ ਹੁੰਦੀ, ਜਿਹਦੇ ਤੋਂ ਰੁਪਈਏ ਲਏ ਹੁੰਦੇ ਨੇ, ਉਹਦਾ ਨਰਮਾ ਸਹੀ ਆ। ਇਸ ਕਰਕੇ ਇਹਨਾਂ ਨੇ ਕੱਲ੍ਹ ਵੀ ਨਹੀਂ ਲਿਆ, ਅੱਜ ਵੀ ਨਹੀਂ। ਪਹਿਲੀ ਟਰਾਲੀ ਤੇ ਆ ਕੇ ਪਹਿਲੀ ਟਰਾਲੀ ਤੇ ਕਹਿੰਦੇ ਵੀ ਨਰਮਾ ਨਹੀਂ ਸਾਡੇ ਲੈਣ ਵਾਲਾ ਨਹੀਂ। ਅਸੀਂ ਤਾਂ ਇਹਨਾਂ ਤੋਂ ਤੇ ਇਹਨਾਂ ਦੇ GM ਸਾਹਿਬ ਜਿਹੜੇ ਰਲ ਕੇ ਨਾ ਧਾਂਦਲੀ ਚਲਾਈ ਹੋਈ ਹੈ ਪੰਜਾਬ ਦੇ ਵਿੱਚ ਨਰਮੇ ਦੇ ਜਿਹੜਾ ਸਿਸਟਮ ਨੂੰ ਲੁੱਟਣ ਦੀ। ਇਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਡੇ ਕੋਲ ਕਿਹੜੀ ਕਸਵੱਟੀ ਦੇ ਉੱਤੇ, ਤੁਹਾਡੇ ਕੋਲ ਕਿਹੜੇ ਰੇਸ਼ੂ ਨੇ ਜਿਨ੍ਹਾਂ ਦੇ ਮੁਤਾਬਕ ਤੁਹਾਡੇ ਨਰਮਾ ਲੈਣ ਵਾਲਾ, ਜਿਹਦੇ ਮੁਤਾਬਕ ਲੈਣ ਵਾਲਾ ਨਹੀਂ, ਕਿਹੜੀ ਮਸ਼ੀਨ ਨਾਲ ਚੈੱਕ ਕਰਦੇ ਹੋ? ਜੇ ਜਿਹੜੀਆਂ ਅੱਖਾਂ ਨਾਲ ਤੁਸੀਂ ਦੇਖਦੇ ਹੋ, ਉਹਨਾਂ ਅੱਖਾਂ ਨਾਲ ਤਾਂ ਸਾਨੂੰ ਵਧੀਆ ਦਿੰਦਾ। ਤੁਸੀਂ ਲੈਣਾ ਤੁਹਾਨੂੰ ਮਾੜਾ, ਅਸੀਂ ਪੁੱਤਾਂ ਵਾਂਗੂ ਪਾਲਿਆ ਸੋਨੇ ਵਰਗਾ। ਕੱਲ੍ਹ ਇਹਨਾਂ ਨੇ ਹਰੇਕ ਕਿਸਾਨ ਦੀ ਬੇਇੱਜ਼ਤੀ ਕੀਤੀ ਆ, ਠੁੱਡੇ ਮਾਰ ਮਾਰ ਕੇ ਗਾਂਹ ਟੱਪ ਗਏ ਆ। 20-20 ਟਰਾਲੀਆਂ ਵੱਲ ਇਹਨਾਂ ਨੇ ਮੂੰਹ ਨਹੀਂ ਕੀਤਾ, ਦੇਖਿਆ ਨਹੀਂਗਾ। ਇਸ ਕਰਕੇ ਅੱਜ ਅਸੀਂ ਇੱਥੇ ਬੰਦੀ ਬਣਾਈ ਬੈਠੇ ਆ ਇਹਨਾਂ ਨੂੰ ਵੀ ਜਿੰਨਾ ਚਿਰ ਤੁਸੀਂ ਮਸ਼ੀਨ ਨਾਲ ਕਿਸਾਨ ਦੀ ਪੂਰੀ ਤਸੱਲੀ ਨਹੀਂ ਕਰਵਾਉਂਦੇ ਵੀ ਵਾਕਈ ਤੇਰਾ ਨਰਮਾ ਲੈਣ ਦੇ ਮੁਤਾਬਕ ਨਹੀਂ ਹੈਗਾ, ਓਨਾ ਚਿਰ ਉਹ ਟਰਾਲੀ ਤੋਂ ਅੱਗੇ ਨਹੀਂ ਜਾਣ ਦੇਵਾਂਗੇ। ਅਸੀਂ ਨਹੀਂ ਆਂਹਦੇ ਵੀ ਸਾਰਾ ਨਰਮਾ ਖਰੀਦੋ, ਪਰ ਅਸੀਂ ਆਂਹਦੇ ਕੋਈ ਆਪਦੀ ਮਸ਼ੀਨ ਦੱਸਣ, ਜਿਵੇਂ ਅਸੀਂ ਝੋਨਾ ਚੈੱਕ ਕਰਦੇ ਹਾਂ, ਸਾਡੇ ਕੋਲ ਮਸ਼ੀਨ ਹੈਗੀ, ਉੱਥੇ ਅਗਲੇ ਲਾ ਕੇ ਦੱਸ ਦਿੰਦੇ ਨੇ ਵੀ ਆਹ ਹਾਲੀ ਸਾਡੇ ਲੈਣ ਵਾਲਾ ਨਹੀਂ ਹੈਗਾ। ਕਣਕ ਵਾਸਤੇ।
ਇੰਸਪੈਕਟਰ ਚੈੱਕ ਕਰਦਾ, ਉਹਦੇ ਵਾਸਤੇ ਸਫਾਈ ਦੀ ਮਸ਼ੀਨ ਹੁੰਦੀ ਹੈ, ਦੱਸਦੀ ਵੀ ਸਾਡੇ ਲੈਣ ਵਾਲੇ ਨੇ। ਇਹਨਾਂ ਕੋਲ ਕਿਹੜੀ ਅੱਖਾਂ ਦੇ ਵਿੱਚ ਮਸ਼ੀਨ ਲੱਗੀ ਹੋਈ ਹੈ ਜਿਹੜੀ ਦੱਸਦੀ ਆ? ਅੱਜ ਤੋਂ 15 ਦਿਨ ਪਹਿਲਾਂ ਉਹ ਮਸ਼ੀਨ ਵਰਕ ਕਰੀ ਗਈ ਆ, ਅੱਜ ਜਿਹੜੀ ਉਹ ਵਰਕ ਕਰਨ ਤੋਂ ਪਿੱਛੇ ਹਟ ਗਈ ਆ। ਹੁਣ ਇਹਨਾਂ ਦੀ ਨਵੀਂ ਸ਼ਾਇਦ ਉਹਨਾਂ ਬਠਿੰਡੇ ਵਿੱਚ ਗਏ ਸੀਗੇ ਮੀਟਿੰਗ ਤੇ, ਬਠਿੰਡੇ ਵਿੱਚ ਉਹਨਾਂ ਨੇ ਨਵੀਂ ਮਸ਼ੀਨ ਅੱਖਾਂ 'ਚ ਫਿੱਟ ਕਰਤੀ ਆ। ਆਉਂਦੇ ਹੀ ਇਹਨਾਂ ਨੇ ਸਾਰੀਆਂ ਟਰਾਲੀਆਂ ਰਿਜੈਕਟ ਕਰਨੀਆਂ ਸ਼ੁਰੂ ਕਰਤੀਆਂ। ਔਰ ਸਾਡੀ ਬਸ ਇਹਨਾਂ ਨਾਲ ਇਹ ਲੜਾਈ ਆ ਵੀ ਆਪਦਾ ਕੋਈ ਪੈਰੋਮੀਟਰ ਲੈ ਕੇ ਆਉਣ, ਪੈਰੋਮੀਟਰ ਲਾ ਕੇ ਸਾਡੇ ਕਿਸਾਨ ਦੀ ਤਸੱਲੀ ਕਰਾਉਣ, ਵਾਕਿਆ ਤੇਰਾ ਨਰਮਾ ਲੈਣ ਵਾਲਾ ਨਹੀਂ ਜਾਂ ਲੈਣ ਵਾਲਾ ਹੈ। ਉਸ ਕਰਕੇ ਅਸੀਂ ਇਹਨਾਂ ਨਾਲ ਗੱਲਬਾਤ ਚੱਲਦੀ ਪਈ, ਭਾਈ ਬੈਠੇ ਆ। ਜਦੋਂ ਇਹ ਉਸ ਕਸਵੱਟੀ ਤੇ ਪੂਰੇ ਉਤਰਨਗੇ, ਉਦੋਂ ਇਹਨਾਂ ਨੂੰ ਜਾਣ ਦਿਆਂਗੇ। ਠੰਡ ਵਿੱਚ ਜੇ ਸਾਡੇ ਕਿਸਾਨ ਅੱਜ ਚੌਥੇ ਪੰਜਵੇਂ ਦਿਨ ਤੋਂ ਮਰਦੇ ਪਏ ਆ ਤੇ ਇੰਨੀ ਸੀਤ ਲਹਿਰ ਚੱਲਦੀ ਵੀ ਰਾਤ ਦਿਨ ਇੱਥੇ ਆ ਰੋਟੀਆਂ ਘਰਾਂ 'ਚੋਂ ਲਿਆ ਖਾਂਦੇ ਪਏ ਆ। ਇਹ ਕਿਸਾਨਾਂ ਦੇ ਜਿਹੜਾ ਟੈਕਸ ਹੁੰਦਾ, ਉਸ ਟੈਕਸ ਤੋਂ ਇਹ ਪੈਸੇ ਲੈ ਇਹਨਾਂ ਦੀ ਤਨਖਾਹਾਂ ਸਾਰਾ ਕੁਝ ਨਿਕਲਦੀਆਂ, ਪਰ ਇਹ ਉਲਟਾ ਹੀ ਸਾਨੂੰ ਗੁਲਾਮ ਬਣਾਇਆ ਹੋਇਆ ਇਹਨਾਂ ਨੇ ਸਾਡੇ ਫਸਲ ਜਿਹੜੇ ਕਿਸਾਨਾਂ ਦੇ ਹੈਗੇ ਆ, ਵੀ ਐਦਾਂ ਲੱਗਦਾ ਵੀ ਕਿਸਾਨ ਇੱਕ ਮੰਗਤਾ ਹੈ, ਜਿਵੇਂ ਵੇਚਣ ਜਾਂਦਾ ਨਾ ਹੱਥ ਜੋੜ ਜੋੜ ਕੇ ਵੀ ਤੁਸੀਂ ਲੈ ਲਓ, ਝੋਲੀਆਂ ਪਿੱਛੇ ਪਾ ਕੇ ਭੱਜੇ ਫਿਰਦੇ ਨੇ। ਇਹਨਾਂ ਨੇ ਇੰਨੀ ਬੇਦਿਸ਼ਾ ਕਿਸਾਨਾਂ ਦੀ ਕਰ ਛੱਡੀ, ਤਰਸਨਯੋਗ ਆ। ਤੇ ਇਹ ਜਿਹੜੇ ਆਪਣੇ ਇੱਥੇ ਸਰਦਾਰ ਜੀ ਸਾਡੇ ਗੁਰਦੀਪ ਸਿੰਘ ਜੀ ਆ, ਇਹਨਾਂ ਦਾ ਬਿਲਕੁਲ ਇਦਾਂ ਦੇ ਹਾਲਾਤ ਇੱਥੇ ਤਿਆਰ ਕਰਤੇ ਆ ਨਾ ਵੀ ਕਿਸਾਨ ਪਤਾ ਨਹੀਂ ਕਿੰਨੀ ਕੁ ਇਹਨਾਂ ਧਾਂਦਲੀ ਮਚਾ ਛੱਡੀ ਆ। ਇੱਥੋਂ ਨਹੀਂ ਲੈਂਦੇ, ਬਾਹਰੋਂ ਇਹ ਪਰਚੀਆਂ ਵੀ ਕੱਟ ਲੈਂਦੇ, ਸਾਰਾ ਕੁਝ ਐਡਜਸਟਮੈਂਟ ਕੱਟ ਲੈਂਦੇ ਆ। ਦੂਜੇ ਪਾਸੇ ਜਿਹੜਾ ਇਹਨਾਂ ਨੇ ਸਰਕਾਰ ਨੂੰ ਦੇਣਾ ਹੁੰਦਾ, ਉਹ 33 ਕਿਲੋ ਰੂੰ ਹੁੰਦੀ ਆ। ਇਹਨਾਂ ਨੇ ਜਿਹੜੀ ਆਮ ਨਰਮੇ ਵਿੱਚੋਂ ਨਿਕਲਦੀ ਹੈ, 36 ਕਿਲੋ ਰੂੰ ਨਿਕਲਦੀ ਹੈ। 3 ਕਿਲੋ ਸਿੱਧੀ ਰੂੰ ਇਹ ਰਲ ਕੇ ਖਾਂਦੇ ਆ। ਬਾਕੀ ਹੋਰ ਇਹਨਾਂ ਨੂੰ ਬੜੀਆਂ ਸਹੂਲਤਾਂ ਨੇ ਵਿੱਚ ਜਿਹੜੀਆਂ ਐਡਜਸਟਮੈਂਟ ਵੱਡੇ ਦੜਿਆਂ ਵਿੱਚ ਕਰਦੇ ਆ, ਜਿਹਦੇ ਵਿੱਚ 4000 ਵਾਲਾ ਵੀ ਨਰਮਾ ਸੱਟਦੇ ਆ, ਜਿਹਦੇ ਵਿੱਚ 7000 ਵਾਲਾ ਵੀ ਸੱਟਦੇ ਆ, ਜਿਹਦੇ ਵਿੱਚ 6000 ਵਾਲਾ ਵੀ ਸੱਟਦੇ ਆ। ਫਿਰ ਇਹ ਵੱਟੇ ਲਾਉਂਦੇ ਆ, ਇੱਟਾਂ ਪਾਉਂਦੇ ਆ। ਇਹ ਚਾਰ ਚੁਫੇਰੇ ਕਿਸਾਨ ਨੂੰ ਮਾਰਨ ਤੇ ਲੱਗੇ ਖੜੇ ਆ। ਅੱਜ ਅਸੀਂ ਇਹ ਕਿਉਂਕਿ 2 ਦਿਨ ਬੋਲੀ ਸਟਾਰਟ ਕਰਦੇ, ਇੱਕ ਦਿਨ ਬੰਦ ਕਰ ਦਿੰਦੇ, ਕਦੀ 10 ਟਰਾਲੀਆਂ ਖਰੀਦ ਲਿਆ। ਅੱਜ ਅਸੀਂ ਪ੍ਰੋਪਰ ਲਿਖਤੀ ਕਾਗਜ਼ੀ ਕਾਰਵਾਈ ਨਾਲ ਇਹਨਾਂ ਤੋਂ ਸਟਾਰਟ ਹੋਣ ਦੇਵਾਂਗੇ, ਜਿਹੜਾ ਸਾਥੋਂ ਵਾਰ-ਵਾਰ ਇਹਨਾਂ ਦਾ ਘਿਰਾਓ ਨਹੀਂ ਕੀਤਾ ਜਾਂਦਾ ਤੇ ਪੂਰੀ ਪਾਰਦਰਸ਼ੀ ਨਾਲ ਜਿਹੜਾ ਕੰਮ ਹੋਵੇ, ਕਿਸਾਨਾਂ ਨੂੰ ਵੀ ਪਤਾ ਲੱਗੇ ਵੀ ਸਾਡਾ ਹਾਲਾਤ ਹੋਏ ਨੇ ਤੇ ਇਹਨਾਂ ਨੂੰ ਵੀ ਪਤਾ ਲੱਗੇ, ਪੂਰਾ ਰਿਕਾਰਡ ਇਹਨਾਂ ਕੋਲ ਹੋਵੇ। ਜਦੋਂ ਇਹ ਇੱਥੋਂ ਬੰਦ ਕਰਨ ਥੱਲੇ, ਜਦੋਂ ਸਾਰਾ ਨਰਮਾ ਖਰੀਦ ਲੈਣ, ਪਰਚੀਆਂ ਦੇ ਥੱਲੇ ਲੀਕ ਮਾਰਨ ਬੰਦ ਕਰਕੇ ਵੀ ਇੰਨਾ ਨਰਮਾ ਖਰੀਦ ਲਿਆ, ਉਹਨੂੰ ਪਾਰਦਰਸ਼ੀ ਰੋਜ਼ ਨੈੱਟ ਦੇ ਉੱਤੇ ਜਿਵੇਂ ਆਪਣੀ ਕਿੰਨੂ ਦੀ ਬੋਲੀ ਚੱਲਦੀ ਹੈ, ਰੋਜ਼ ਪਾਉਣ ਵੀ ਅਸੀਂ ਇੰਨਾ ਖਰੀਦ ਲਿਆ, ਅੱਜ ਦੀ ਤਰੀਕ ਵਿੱਚ ਅਸੀਂ ਇੰਨੀਆਂ ਹੀ ਪਰਚੀਆਂ ਕੱਟੀਆਂ, ਅੱਗੇ ਨਹੀਂ ਕੱਟਾਂਗੇ।
ਲੱਗਦਾ ਲੁੱਟ ਹੋ ਰਹੀ ਹੈ ਜਿਹੜੀ ABOHAR ਦੀ?
ਲੁੱਟ ਬੜੀ ਜੀ ਇਹਨਾਂ। ਇਹ ਗੱਲ ਸੁਣੋ, ਐਮਐਲਏ ਦੀਆਂ ਟਰਾਲੀਆਂ ਆਉਂਦੀਆਂ, ਲੋਕੀ ਸਿਫਾਰਸ਼ਾਂ ਐਮਐਲਏ ਕੋਲ ਜਾਣ ਲੱਗ ਪਈਆਂ। ਐਮਐਲਏ ਦੀਆਂ ਟਰਾਲੀਆਂ ਆਉਂਦੀਆਂ ਵੀ ਉਹਨਾਂ ਨੂੰ ਪਰਚੀਆਂ ਦਿੰਦੇ, ਤੋਲਦੇ ਆ। ਹੋਰ ਕਿਸੇ ਲੀਡਰਾਂ ਸ਼ੀਡਰਾਂ ਦੀਆਂ ਟਰਾਲੀਆਂ ਆਉਂਦੀਆਂ, ਉਹ ਵੀ ਤੋਲਦੇ ਆ ਪਰਚੀਆਂ ਦੇ ਦੇ ਕੇ। ਉਹ ਜਿਹੜੇ ਵਿਚਾਰੇ ਕਿਸਾਨ ਇੱਥੇ ਆਣ ਕੇ ਚਾਰ-ਚਾਰ ਦਿਨ ਤੋਂ ਮਰਦੇ ਆ, ਉਹ ਵਿਚਾਰੇ ਇੱਥੇ ਹੀ ਬੈਠੇ ਰਹਿੰਦੇ ਆ, ਜਿਹਦੀ ਕੋਈ ਸਿਫਾਰਸ਼ ਨਹੀਂ ਹੈਗੀ, ਜਿਹਦਾ ਕੋਈ ਕਿਸੇ ਨੂੰ ਜਾਣਦਾ ਨਹੀਂ ਹੈਗਾ। ਇਸ ਕਰਕੇ ਹਾਲਾਤ ਆ, ਜਦੋਂ ਮੰਡੀ ਬਣੀ ਆ, ਇੱਥੇ ਮੰਡੀ ਵਿੱਚ ਪਾਰਦਰਸ਼ੀ ਨਾਲ ਕੰਮ ਹੋਣਾ ਚਾਹੀਦਾ।
ਅੱਜ ਫਿਰ ਬੰਦੀ ਬਣਾਇਆ?
ਅੱਜ ਬੰਦੀ ਬਣਾਇਆ।
ਕਦੋਂ ਛੱਡਿਆ ਜਾਏ?
ਉਦੋਂ ਛੱਡਾਂਗੇ ਜਦੋਂ ਇੱਕ ਤਾਂ ਜਿਹੜਾ ਗੁਰਦੀਪ ਸਿੰਘ ਜੀ ਹੈਗੇ ਨੇ, ਇਹਦੀ ਬਦਲੀ ਕੀਤੀ ਜਾਵੇ, ਕਿਉਂਕਿ ਇਹਨੂੰ ਜਦੋਂ ਦਾ ਮੈਂ ਦੇਖਣ ਲੱਗਾ, ਇਹਨੂੰ 2 ਮਹੀਨੇ ਹੋ ਗਏ ਕੰਮ ਕਰਦੇ ਨੂੰ, ਸਭ ਤੋਂ ਜ਼ਿਆਦਾ ਧਾਂਦਲੀ ਇਹਨੇ ਮਚਾਈ। ਇਹਦੀ ਬਦਲੀ ਕਰਕੇ ਕੋਈ ਨਵਾਂ ਅਫਸਰ ਲਾ ਕੇ ਤੇ ਇਹ ਕੰਮ ਨੂੰ ਚਲਾਇਆ ਜਾਵੇ।
ਇਹ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਮਾਮਲਾ ਹੈਗਾ, ਕਹਿੰਦੇ ਹੈਗੇ ਤੁਹਾਨੂੰ ਜਿਹੜਾ ਇੱਥੇ ਬੰਦੀ ਬਣਾ ਲਿਆ ਤੇ ਲਗਾਤਾਰ ਤੁਹਾਡੇ ਤੇ ਜਿਹੜਾ ਹੈਗਾ ਕਈ ਤਰ੍ਹਾਂ ਦੇ ਇਲਜ਼ਾਮ ਵੀ ਲਾਏ ਜਾ ਰਹੇ ਹੈ ਕਿ ਇੱਥੇ ਧਾਂਦਲੀ ਹੋ ਰਹੀ ਹੈ, ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਲਗਾਤਾਰ ਜਿਹੜਾ ਲੋਕਾਂ ਨੂੰ ਜਿਹੜਾ ਕਿਸਾਨ ਜਥੇਬੰਦੀਆਂ ਨੂੰ ਧਰਨੇ ਲਾਣੇ ਪੈ ਰਹੇ।
ਐਕਚੁਅਲੀ ਇਸ ਵਾਰੀ ਵੱਡੀ ਸਮੱਸਿਆ ਕੁਆਲਿਟੀ ਪ੍ਰੋਬਲਮ ਹੈ।
ਜੀ।
ਉਹਦੇ ਵਿੱਚ ਕੀ ਹੈ, ਜਿਹੜੀ ਕੁਆਲਿਟੀ ਕੁਛ ਕੀੜੇ ਨਾਲ ਖਰਾਬ ਹੋ ਗਈ, ਕੁਛ ਬਾਰਿਸ਼ ਨਾਲ ਖਰਾਬ ਹੋ ਜਾਂਦੀ ਹੈ। ਇਸ ਵਾਰੀ ਕੀ ਜਿਹੜੀ ਜ਼ਿਆਦਾ ਕੁਆਲਿਟੀ ਉਹ ਖਰਾਬ ਹੈ, ਚੰਗੀ ਕੁਆਲਿਟੀ ਘੱਟ ਹੈ। ਇਸ ਕਰਕੇ ਸਮੱਸਿਆ ਆ ਰਹੀ ਹੈ ਖਰੀਦ ਦੀ। ਗੌਰਮੈਂਟ ਦੇ ਉੱਪਰ ਉਦੇਸ਼ ਆ ਵੀ ਆਪਾਂ ਜਿਹੜੀ ਵਧੀਆ ਕੁਆਲਿਟੀ ਲਈਏ।
ਲੱਗਦਾ ਨਹੀਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇਕਰ ਨਰਮਾ ਖਰਾਬ ਹੁੰਦਾ ਤਾਂ ਉਹਦੇ ਜਿਹੜਾ ਇੱਕ ਕ੍ਰਾਈਟੇਰੀਆ ਬਣਾਇਆ ਜਾਵੇ?
ਬਣਦੀ ਹੈ, ਸਰਕਾਰ ਸਾਨੂੰ ਉੱਪਰ ਸਾਨੂੰ ਆਦੇਸ਼ ਕਰਦੀ, ਅਸੀਂ ਲੈ ਲਾਂਗੇ। ਜਦੋਂ ਉੱਪਰੋਂ ਆਪਾਂ ਦੇ ਮਤਲਬ ਇੱਦਾਂ ਦੀਆਂ ਬੰਦਸ਼ਾਂ ਲੱਗੀਆਂ ਹੋਈਆਂ, ਉਹਦਾ ਕਰਕੇ ਜਿੰਨਾ ਸੀ ਤਾਂ ਜਿੰਨਾ ਕੁ ਗੌਰਮੈਂਟ ਇੰਪਲਾਈ ਹੋਣ ਦੇ ਨਾਤੇ ਜੋ ਸਾਨੂੰ ਡਿਊਟੀ ਕਰ ਰਹੇ।
ਲੱਗਦਾ ਨਹੀਂ ਕਿ ਮਤਲਬ ਕਿਸਾਨ ਜਿਹੜਾ ਹੈਗਾ ਮੰਡੀ ਜਿਹੜੀ ਹੈ ਨਰਮੇ ਮੰਡੀ 'ਚ ਲੈ ਕੇ ਆਊ, ਉਹਨੇ ਨਰਮਾ ਵੀ ਵੇਚਣਾ ਹੈਗਾ, ਬਾਹਰ ਵਿਕ ਨਹੀਂ ਸਕਦਾ।
ਮੰਡੀ 'ਚ ਲੈ ਕੇ ਆਊਗਾ, ਲੇਕਿਨ ਅਗਰ ਨਹੀਂ ਵਿਕੂਗਾ, ਇਹਦਾ ਕੋਈ ਫੈਸਲਾ ਕੋਈ ਹੱਲ ਹੋਊਗਾ ਤਾਂ ਫਿਰ ਹੀ ਹੈ ਨਾ। ਜਿਹੜੀ ਲੋਅਰ ਕੁਆਲਿਟੀ ਹੈ, ਜਿਹੜੀ ਕੁਆਲਿਟੀ ਖਰਾਬ ਹੋ ਗਈ, ਉਹਦਾ ਕੋਈ ਅਲੱਗ ਤੋਂ ਕੋਈ ਉਹਦਾ ਮਸਲਾ ਹੱਲ ਕਰਦੇ ਆ, ਸਾਰਾ ਖਰੀਦਿਆ ਜਾਵੇ।
ਕੀ ਕਿਹਾ ਤੁਸੀਂ ਆਪਣੇ ਅਧਿਕਾਰੀਆਂ ਨੂੰ?
ਹਾਂ, ਉੱਥੇ ਕਿਹਾ ਵੀ ਵੈਸੇ ਅਸੀਂ ਬੈਠੇ, ਆ ਜਾਓ ਤੁਸੀਂ, ਸਾਨੂੰ ਇਹਦਾ ਫੈਸਲਾ ਦਿਓ।
ਕੀ ਕਹਿੰਦੇ ਹੋ?
ਉਹਨੂੰ ਕੋਈ ਕਰਦੇ ਆ ਅਸੀਂ ਤਾਂ ਕਹਿ ਰਹੇ।
ਤੇ ਐਸਾ ਤਾਂ ਖੱਜਲ ਖੁਆਰ ਹੋ ਰਹੇ, ਤਿੰਨ ਤਿੰਨ ਹਫ਼ਤਾ ਹਫ਼ਤਾ ਹੋ ਗਿਆ ਕਿਸਾਨਾਂ ਨੂੰ ਜਿਹੜਾ ਹੈਗਾ।
ਨਹੀਂ, ਸਾਡੇ ਨਾਲ ਤਾਂ ਜਥੇਬੰਦੀਆਂ ਨਾਲ ਹਰ ਰੋਜ਼ ਹੀ ਸਾਡੇ ਮਤਲਬ ਅਸੀਂ ਆਪਸੇ ਬੈਠਦੇ ਹਾਂ, ਕਰਦੇ ਹਾਂ, ਪਰ ਹੁਣ ਖੱਜਲ ਖੁਆਰੀ ਜਿਹੜਾ ਮੇਰੇ ਅਧਿਕਾਰ ਤੇ ਨਹੀਂ ਆਉਂਦਾ, ਉਹ ਤਾਂ ਮੈਂ ਕਰ ਨਹੀਂ ਸਕਦਾ ਨਾ, ਠੀਕ ਹੈ ਨਾ।
ਬਿਲਕੁਲ, ਤੁਹਾਡੇ ਤੇ ਵੀ ਤੇ ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਆ ਰਹੇ ਹੈਗੇ।
ਦੇਖੋ ਜੀ, ਜਦੋਂ ਕੋਈ ਇਦਾਂ ਦਾ ਮਸਲਾ ਹੋਵੇ, ਇਲਜ਼ਾਮ ਵੀ ਲੱਗਦੇ, ਸਭ ਕੁਝ ਹੁੰਦਾ ਉਹਦੇ, ਆਪਾਂ ਕਿਸੇ ਨੂੰ ਕੀ ਰੋਕ ਸਕਦੇ? ਤਾਂ ਹਰ ਇੱਕ ਦੀ ਆਜ਼ਾਦੀ ਹੈ ਬੋਲਣਾ, ਕੋਈ ਕੁਛ ਵੀ ਬੋਲ ਸਕਦਾ। ਹੁਣ ਮੈਂ ਕੋਈ ਟਕਰਾਅ ਵਾਸਤੇ ਥੋੜੀ ਕਿਸੇ ਨਾਲ ਕਰਨਾ, ਠੀਕ ਹੈ ਨਾ। ਕੁਛ ਵੀ ਕੋਈ ਬੋਲ ਸਕਦਾ, ਉਹ ਤਾਂ ਉਹਦਾ ਆਪਣਾ ਰਾਈਟ ਹੈ। ਹਰ ਜਿੰਨੇ ਵੀ ਬੰਦੇ, ਹਰ ਬੰਦਾ ਨੂੰ ਬੋਲਣ ਦਾ ਅਧਿਕਾਰ ਹੈ, ਇਹਨਾਂ ਨੂੰ ਕੋਈ ਵੀ ਕੁਛ ਵੀ ਬੋਲ ਸਕਦਾ।
ਲੱਗਦਾ ਕਿ ਇਹ ਅਬੋਹਰ ਦੀ ਨਰਮਾ ਮੰਡੀ 'ਚ ਕਿਸਾਨ ਜਿਹੜਾ ਇਸੇ ਤਰ੍ਹਾਂ ਖੱਜਲ ਖੁਆਰ ਹੁੰਦਾ ਰਹੇਗਾ, ਕਿਉਂਕਿ ਅਧਿਕਾਰੀ ਤੁਹਾਨੂੰ ਕੁਝ ਕਹਿੰਦੇ ਨਹੀਂ ਹੈਗੇ, ਤੁਸੀਂ ਉੱਪਰ ਲਿਖਦੇ ਆ।
ਨਹੀਂ, ਅਗਰ ਸਰਕਾਰ ਕੋਈ ਇਹਦਾ ਫੈਸਲਾ, ਜੇ ਕੋਈ ਸਰਕਾਰ ਫੈਸਲਾ ਦਿੰਦੀ ਹੈ, ਫਿਰ ਖੱਜਲ ਖੁਆਰ ਨਹੀਂ ਹੋਣ ਦੇਵਾਂਗੇ। ਹੁਣ ਕੁਆਲਿਟੀ ਦਾ ਇਸ਼ੂ ਆ, ਕੁਆਲਿਟੀ ਇਸ਼ੂ ਹੱਲ ਹੋ ਜੇ।
ਇਹਨਾਂ ਕੋਲ ਕਿਹੜਾ ਪੈਰਾਮੀਟਰ?
ਸਰਕਾਰ ਦੀ ਨਲਾਇਕੀ ਹੈ?
ਹਾਂਜੀ, ਕੁਛ ਵੀ ਕਹਿ ਲਓ, ਕੁਛ ਵੀ ਮੰਨ ਲਓ ਤੁਸੀਂ, ਕੁਛ ਵੀ ਮੰਨ ਲਓ, ਜਦੋਂ ਉੱਪਰੋਂ ਕੋਈ ਆਰਡਰ ਆਏਗਾ ਤਾਂ ਫਿਰ ਕਰ ਲਾਂਗੇ।
ਸਰਕਾਰ ਦੀ ਨਲਾਇਕੀ ਮੰਨਦੇ ਹੋ? ਹਾਂਜੀ,
ਪੈਰਾਮੀਟਰ ਕੀ ਹੈ ਇਹਨਾਂ ਕੋਲ ਜਿਹੜਾ?
ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ ਤੇ ਕਿਸਾਨ ਯੂਨੀਅਨ ਜਿਹੜੇ ਜਥੇਬੰਦੀਆਂ ਹੈਗੀਆਂ, ਉਹਨਾਂ ਨੇ CCI ਦੇ ਅਧਿਕਾਰੀ ਨੂੰ ਕਹਿੰਦੇ ਬੰਦੀ ਬਣਾ।
ਨਹੀਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਅਬੋਹਰ ਦੀ ਜਿਹੜੀ ਕਿੰਨੂ ਮੰਡੀ ਤੇ ਨਰਮਾ ਮੰਡੀ, ਕਿਸਾਨਾਂ ਦਾ ਇੱਥੇ ਕਤਲਗਾਹ ਬਣਿਆ ਹੋਇਆ ਹੈ। ਜੋ ਇਹ ਨਰਮਾ ਲੈ ਕੇ ਆਉਂਦੇ ਆ, ਪਹਿਲੇ ਦਿਨ ਰਾਤ ਨੂੰ ਇੱਥੇ ਆਉਣਾ ਪੈਂਦਾ, 200 250 ਟਰਾਲੀਆਂ ਤੱਕ ਇੱਥੇ ਨਰਮੇ ਦੀ ਆ ਜਾਂਦੀਆਂ ਨੇ ਤੇ ਉਹਨਾਂ ਚੋਂ 10 15 ਟਰਾਲੀਆਂ ਇਹ ਨਰਮੇ ਦੇ ਖਰੀਦ ਲੈਂਦੇ, ਉਹ ਵੀ ਫੈਕਟਰੀ ਤੋਂ ਵਾਪਸ ਆ ਜਾਂਦੀਆਂ। ਕਿੰਨੂ ਦੇ ਇਹ ਹਾਲਾਤ ਨੇ। ਅਬੋਹਰ ਦਾ ਜਿਹੜਾ ਸਾਰੀ ਵਿਵਸਥਾ ਉਹ ਚਰਮਰਾਈ ਹੋਈ ਹੈ। ਜਿਹੜੀ ਸਰਕਾਰ ਹੈ, ਇੱਕ ਪਾਸੇ ਤਾਂ ਵੱਡੇ ਵੱਡੇ ਹੋਰਡਿੰਗਸ ਲਾ ਕੇ ਵੀ ਸਰਕਾਰ ਤੁਹਾਡੇ ਦੁਆਰ, ਸਰਕਾਰ ਕਿਸਾਨ ਦੇ ਨਾਲ, ਨਾ ਸੈਂਟਰ ਗਵਰਨਮੈਂਟ ਹੈ, ਨਾ ਸਟੇਟ ਗਵਰਨਮੈਂਟ ਹੈ, ਜਿਹੜੇ ਅਧਿਕਾਰੀ ਇੱਥੇ CCI ਦੇ ਬੈਠੇ ਨੇ, ਆਪਣੀ ਮੋਨੋਪੋਲੀ ਚਲਾ ਰਹੇ ਨੇ। ਅਸੀਂ ਇਹਨਾਂ ਨੂੰ ਇੱਕ ਦਿਨ ਨੇ 20 ਦਿਨ ਤੋਂ ਬੋਲੀ ਕੱਲ ਸ਼ੁਰੂ ਹੋਈ ਹੈ, ਉਹ ਵੀ ਇਹਨਾਂ ਸ਼ੁਰੂ ਕਰਵਾਈ। ਅਸੀਂ ਇਹਨਾਂ ਦਾ ਘਿਰਾਅ ਕੀਤਾ, ਵਿਜੀਲੈਂਸ ਟੀਮ ਆਈ ਸੀਗੀ, ਉਹਦਾ ਘਿਰਾਅ ਕੀਤਾ, ਇਹਨਾਂ ਦੇ GM ਦਾ ਘਿਰਾਅ ਕੀਤਾ। 20 ਦਿਨਾਂ ਤੋਂ ਇਹਨਾਂ ਨੇ ਕੱਲ ਬੋਲੀ ਚਲਾਈ। ਕੱਲ ਇਹਨਾਂ ਨੇ 28 ਨਗ ਖਰੀਦੇ, 28 ਚੋਂ 17 ਨਗ ਵਾਪਿਸ ਮੰਡੀ 'ਚ ਭੇਜ ਦਿੱਤੇ। ਹੁਣ ਦੱਸੋ ਜੀ ਵੀ ਜ਼ਿਮੀਂਦਾਰ ਕਿੱਥੇ ਜਾਵੇ? ਇਹ ਜਿਹੜਾ ਨਰਮਾ ਹੈ, ਅਸੀਂ ਕੋਈ ਘਰੇ ਦਾ ਬਣਾਇਆ ਨਹੀਂਗਾ, ਖੇਤ ਚੋਂ ਪੈਦਾ ਹੋਇਆ ਹੈ। ਇਹਨਾਂ ਨੇ ਬੀਜ ਦਿੱਤੇ, ਉਹ ਨੋਨ ਬੀਟੀ ਬੀਜ ਸੀਗਾ, ਉਹਦੇ ਨਾਲ ਸੁੰਡੀ ਵੀ ਪੈ ਗਈ, ਕੁਝ ਝੱਖੜ ਝੱਲੇ ਬਹੁਤ ਆਏ, ਉਹਨਾਂ ਨਾਲ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। 20 ਰੁਪਏ ਸਾਨੂੰ ਚੁਗਾਈ ਪੈ ਗਈ। ਹੁਣ ਜੇ 10 ਕੁਇੰਟਲ ਕੋਈ ਜ਼ਿਮੀਂਦਾਰ ਇੱਥੇ ਨਰਮਾ ਲੈ ਕੇ ਆਉਂਦਾ ਤਾਂ 1500 ਰੁਪਏ 10 ਕੁਇੰਟਲ ਦਾ ਉਹ ਕਿਰਾਇਆ ਲੱਗ ਜਾਂਦਾ ਹੈ। ਤੇ ਉਹ 2 ਦਿਨ ਜੇ ਉਹਦਾ ਟੈਂਪੂ ਇੱਥੇ ਰੁਕ ਗਿਆ ਤੇ ਉਦੋਂ 3000 ਉਹ ਪੈ ਗਿਆ ਤੇ ਚੁਗਾਈ ਪੈ ਗਈ। ਬਚਿਆ ਕੀ ਜੀ ਨਰਮੇ 'ਚ? ਨਰਮੇ 'ਚ ਕੁਝ ਨਹੀਂ ਬਚਿਆ। ਕਿਸਾਨ ਖੱਜਲ ਖਰਾਬ ਨਹੀਂ ਹੋ ਰਹੇ, ਕਿਸਾਨ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਵੀ ਇਹ ਸਰਕਾਰ ਦੀ ਮੋਨੋਪੋਲੀ ਹੈ, ਕੋਈ ਸਰਕਾਰੀ ਨੁਮਾਇੰਦਾ ਵੇਖਣ ਵਾਲਾ ਨਹੀਂਗਾ। ਅਸੀਂ ਦੂਜੇ ਦਿਨ ਸਾਨੂੰ ਗੇਟ ਬੰਦ ਕਰਨਾ ਪੈਂਦਾ, 2 ਘੰਟੇ ਬੋਲੀ ਚੱਲਦੀ ਹੈ, ਫਿਰ ਉਹੀ ਢਾਕ ਦੇ ਤਿੰਨ ਪਾਤ। ਇਹ ਦੂਜੇ ਦਿਨ ਕਹਿੰਦੇ ਆ ਵੀ ਸਾਡੇ ਕ੍ਰਾਈਟੇਰੀਆ ਤੇ ਪੂਰਾ ਨਹੀਂ ਉਤਰਦਾ। ਅਸੀਂ ਸਿੰਘ ਸਾਹਿਬ ਨੂੰ ਪੁੱਛਿਆ ਵੀ ਕੋਈ ਸਾਨੂੰ ਦੱਸੋ ਤਾਂ ਲੈਂਥ ਤਾਂ ਘਟ ਗਈ। ਸਾਨੂੰ ਤਾਂ ਲੈਂਥ ਬਹੁਤ ਜ਼ਿਆਦਾ ਲੱਗਦੀ ਹੈ, ਅੱਗੇ ਨਰਮੇ 'ਚ ਪੀਲੀ ਫੁੱਟੀ ਹੈ। ਭਾਈ ਸਾਹਿਬ, ਉਹ ਇਸ ਤਰ੍ਹਾਂ ਹੈ ਵੀ ਨਰਮੇ 'ਚ ਚਲੋ ਜ਼ਰੂਰ ਹੈ, ਪੀਲੀ ਫੁੱਟੀ ਜ਼ਰੂਰ ਹੈ, ਪਰ 100% ਪੀਲਾ ਨਰਮਾ ਨਹੀਂਗਾ। ਕੋਈ ਸਰਕਾਰ ਨੇ ਜਦੋਂ ਸਾਡਾ ਰੇਟ 450 ਰੁਪਏ ਘੱਟ ਕਰਤਾ, ਇਹਨਾਂ ਦਾ ਖਰੀਦਣ ਦਾ ਬਣਦਾ ਜੀ ਵੀ ਖਰੀਦ ਕਰੇ, ਪਰ ਇਹ ਇਹਨਾਂ ਕਿਸਾਨਾਂ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। CCI ਬਿਲਕੁਲ ਹੀ ਕਿਸਾਨਾਂ ਨੂੰ ਇਹਨੇ ਮਾਰਨ ਤੇ ਤੁਲੀ ਹੋਈ ਹੈ। ਅਸੀਂ ਇਹਨਾਂ ਦੇ ਖਿਲਾਫ ਕਿਸਾਨਾਂ 'ਚ ਬਹੁਤ ਜ਼ਿਆਦਾ ਰੋਸ ਹੈ। ਕੱਲ ਨੂੰ ਜੇ ਕੋਈ ਵੱਡੀ ਵਾਰਦਾਤ ਇਹਦੀ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ CCI ਦੀ, ਪੰਜਾਬ ਗਵਰਨਮੈਂਟ ਦੀ ਤੇ ਸੈਂਟਰ ਗਵਰਨਮੈਂਟ ਦੀ ਹੋਵੇਗੀ।
ਭਾਗਸਰ ਪਿੰਡ ਆਪਣਾ ਜੀ।
ਕੀ ਹੈ ਕਿ ਨਰਮੇ ਮੰਡੀ ਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿਸਾਨਾਂ ਦੀ ਜਿਹੜੀ ਲੁੱਟ ਹੋ ਰਹੀ ਹੈ, ਨਰਮੇ ਦੀ ਜਿਹੜੀ ਖਰੀਦ ਨਹੀਂ ਹੋ ਰਹੀ?
ਇਹ ਬਾਊ ਜੀ ਬਿਨਾਂ ਵੇਖੇ ਤੋਂ ਲੱਤ ਮਾਰ ਕੇ ਅੱਗੇ ਚਲੇ ਜਾਂਦੇ ਜੀ। ਕੋਈ ਨਾ ਕੋਈ ਮਸ਼ੀਨ ਨਹੀਂ ਗੀ, ਕੋਈ ਨਾ ਕੋਈ ਸਿਸਟਮ ਹੈ ਨਹੀਂਗਾ ਜੀ। ਤੇ ਸਰਦਾਰ ਜੀ ਜਿਹੜੇ ਆ, ਇਹ ਤਾਂ ਬਿਲਕੁਲ ਤੀਜਾ ਚੌਥਾ ਦਿਨ ਹੋ ਗਿਆ ਸਾਨੂੰ ਖਰਾਬ ਕਰਦੇ ਨੂੰ। ਰਾਤ ਨੂੰ ਜ਼ਿਮੀਂਦਾਰ ਸਾਰੀ ਸਾਰੀ ਰਾਤ ਬੈਠੇ ਰਹੇ ਠੰਡ ਜੀ, ਸੁਬਾਹ ਆਣ ਕੇ ਉਹਨਾਂ ਦਾ ਨਰਮਾ ਕੈਂਸਲ ਕਰ ਦਿੰਦੇ ਜੀ। ਉਹਨਾਂ ਦਾ ਕੋਈ ਵਜ੍ਹਾ ਤਾਂ ਹੋਣੀ ਚਾਹੀਦੀ ਵੀ ਇਸ ਵਜ੍ਹਾ ਤੋਂ ਕੈਂਸਲ ਕਰਦੇ ਜੀ। ਕੋਈ ਨਾ ਕੋਈ ਮਸ਼ੀਨ ਨਹੀਂ, ਕੋਈ ਸਿਸਟਮ ਨਹੀਂਗਾ। ਕਈ ਬੰਦੇ ਕਿਰਾਏ ਤੇ ਲਿਆਣ ਕੇ ਇੱਥੇ ਦੋ ਦੋ ਤਿੰਨ ਤਿੰਨ ਦਿਨਾਂ ਕਿਰਾਇਆ ਭਰਦੇ ਆ, 20-20 ਰੁਪਏ ਉਹਨਾਂ ਨੇ ਚੁਗਾਈ ਭਰੀ ਹੈ ਜੀ, ਤੇ ਫੇਰ ਵੀ ਉਹਨਾਂ ਦਾ ਨਰਮਾ ਹੁਣ ਬਿਨਾਂ ਮੁੱਲ ਲਾਏ ਤੋਂ, ਬਿਨਾਂ ਗਲਤੀ ਕੱਢੇ ਤੋਂ ਛੱਡ ਕੇ ਅੱਗੇ ਚਲੇ ਜਾਂਦੇ ਜੀ।
ਤੇ ਕੀ ਹੈ ਪਰੇਸ਼ਾਨੀ, ਕੀ ਹੈ ਫਿਰ ਫਾਰਮਰ ਨੂੰ, ਕਿਸਾਨ ਨੂੰ ਜਿਹੜਾ ਲੈ
ਪਰੇਸ਼ਾਨੀ ਜੀ, ਇੱਕ ਤਾਂ ਤਿੰਨ ਤਿੰਨ ਦਿਨ ਰਾਤ ਜੀ ਠੰਡੇ ਬੈਠੇ ਰਹਿੰਦੇ, ਕਿਰਾਏ ਭਰਦੇ ਆ ਜੀ, ਚੁਗਾਈਆਂ ਭਰਦੇ ਆ ਜੀ, ਫੇਰ ਵੀ ਕਿਸਾਨ ਦਾ ਨਰਮਾ ਨਹੀਂ ਖਰੀਦਿਆ ਜਾਂਦਾ ਜੀ।
ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਦੇ ਨਾਲ ਹੈ।
ਸਰਕਾਰ ਨਾਲ ਹੋਵੇ ਤੇ ਫਿਰ ਅਸੀਂ ਖੱਜਲ ਖੁਆਰ ਹੋਈਏ। ਰੋਜ਼ਾਨਾ ਮੰਡੀ ਨੂੰ ਇੱਥੇ ਨੂੰ ਲੋਕ ਲਾਉਣਾ ਪੈਂਦਾ ਜੀ, ਰੋਜ਼ਾਨਾ ਨਾਲ ਲੜਨਾ ਪੈਂਦਾ ਜੀ, ਧਰਨੇ ਲਾਉਣੇ ਪੈਂਦੇ ਆ, ਮੀਟਿੰਗਾਂ ਕਰਕੇ ਬਾਅਦ ਚ ਫੇਰ ਮੁੱਕਰ ਜਾਂਦੇ ਜੀ। ਇੱਥੇ ਫੈਸਲਾ ਲੈਂਦੇ, ਬਾਅਦ ਚ ਫੇਰ ਮੁੱਕਰ ਜਾਂਦੇ ਜੀ।
ਕੀ ਹੱਲ ਕੀ ਹੈ ਫਿਰ ਇਹਦਾ, ਕੀ ਕਰੋਗੇ?
ਹੱਲ ਸਾਨੂੰ ਪ੍ਰੋਪਰ ਸਾਡਾ ਨਰਮੇ ਦੀ ਕੋਈ ਮਸ਼ੀਨ ਆਵੇ, ਉਹਨੂੰ ਦੇਖਿਆ ਜਾਵੇ ਵੀ ਇਹਦੇ ਵਿੱਚ ਕੀ ਕਮੀ ਆ, ਠੀਕ ਹੈ ਜੀ। ਤੇ ਬਾਕੀ ਜਿੰਨੀ ਡੇਲੀ ਦੀ ਬੋਲੀ ਹੁੰਦੀ ਆ, ਉਹਨੂੰ ਲਿਖਤੀ ਰੂਪ 'ਚ ਦੱਸਣ ਵੀ ਇੰਨੀਆਂ ਟਰਾਲੀਆਂ ਖਰੀਦੀਆਂ ਜੀ। 250 ਟਰਾਲੀ ਤੱਕ ਅਸੀਂ ਤੇ 25 ਟਰਾਲੀਆਂ ਨਹੀਂ ਖਰੀਦਦੇ ਡੇਲੀ।
ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਬਹੁਤ ਹੋ ਰਹੀ ਹੈ ਜੀ।
ਮੇਰਾ ਰਾਮ ਰੱਖਾ ਜੀ ਨਾਮ ਹੈ। ਮੈਨੂੰ ਅੱਜ 3 ਦਿਨ ਹੋ ਗਏ ਇੱਥੇ ਖੱਜਲ ਖਰਾਬ ਹੁੰਦੇ ਨੂੰ। ਇੱਕ ਬੰਦਾ ਮਗਰ ਰੋਟੀ ਰੋਜ਼ ਲਿਆਉਂਦਾ, ਘਰੇ ਜਾਂਦਾ, ਘਰੇ ਆਉਂਦਾ, ਇੱਥੇ ਪਾਲੇ ਮੈਂ ਮਰਿਆ ਹੁੰਦਾ, ਬੁੱਢਾ ਬੰਦਾ ਹੈਗਾ, 3 ਦਿਨ ਹੋ ਗਏ ਅੱਜ ਖਰਾਬ ਹੁੰਦੇ ਨੂੰ। ਬਹੁਤ ਖਰਾਬ ਕਰਿਆ ਜੀ, ਹੱਥ ਮਾਰ ਕੇ ਸਿੱਧੇ ਵੇਖਦੇ ਨਹੀਂ, ਅੱਗੇ ਟੱਪ ਜਾਂਦੇ ਆ। ਤੇ ਕੱਲ ਸਾਰੇ 15-20 ਨਗ ਲਏ ਆ 150 200 ਚੋਂ 15-20 ਨਗ ਲਗੇ, ਉਹੀ ਅੱਧੇ ਉਹੀ ਜੀ ਅੱਧੇ ਪੁੱਠੇ ਕੱਢਦੇ, ਕੋਈ 5-7 ਲਾਏ ਆ। ਅੱਜ ਫੇਰ ਇਹਨਾਂ ਉਹੀ ਕੰਮ ਕਰਿਆ। ਅੱਜ ਆਉਂਦੇ ਪਹਿਲ ਪੋਤੀ ਹੱਥ ਮਾਰ ਕੇ ਤੇ ਕਹੇ ਤਾਂ ਨਹੀਂ ਲੈਣਾ, ਅੱਗੇ ਚੱਲਣ ਲੱਗੇ। ਮੈਂ ਜੀ ਇਹਨਾਂ ਰੋਕਤਾ, ਮੈਂ ਕਿਹਾ ਸਰ ਜ਼ਿਆਦਾ ਵੱਢ ਨਾਲੇ ਲਿਓ ਮੈਂ, ਬੋਲੀ ਬੰਦ ਕਰ ਦਿਓ। ਸਾਰੇ ਜ਼ਮੀਂਦਾਰ ਖੱਜਲ ਖਰਾਬ ਕਰ ਜਾਂਦੇ ਆ ਵੀ ਜਾਂ ਬੋਲੀ ਬੰਦ ਕਰ ਦਿਓ। ਇਸ ਕਰਕੇ ਅੱਜ ਇਹਨਾਂ ਨੂੰ ਰੋਕਿਆ ਜੀ ਵੀ ਸਾਡਾ ਫੈਸਲਾ ਸਰਕਾਰ ਕਰੇ, ਸਹੀ ਕਰੇ।